ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹੈਗੀ। ਸੋ ਅੱਗੇ ਵੀ ਤੁਹਾਡੀ ਸਲਾਮਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁਮੱਤ ਬਖਸ਼ੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕਵੈਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਡੇ ਨਾਲ ਹੋਰ ਆ ਜਿਹੜਾ ਨਵਾਂ ਬੁਟੀਕ ਪੀਸ ਆ ਜਿਹੜਾ ਆਪਾਂ ਇੰਟਰੋਡਿਊਸ ਕਰ ਰਹੇ ਹਾਂਗੇ। ਸੋ ਇਹਦੇ ਮੈਂ ਤੁਹਾਨੂੰ ਹੁਣ ਸਟੱਫ ਦੀ ਗੱਲ ਕਰਦੀ ਵਨ ਬਾਏ ਵਨ, ਨਾਲੇ ਤੁਹਾਨੂੰ ਮਤਲਬ ਐਮਬ੍ਰੋਇਡਰੀ ਚੈੱਕ ਕਰਵਾਉਣੀ ਹੈ। ਸੋ ਫਸਟ ਆਫ ਆਲ ਜੇ ਆਪਾਂ ਗੱਲ ਕਰੀਏ ਜੀ ਇਹਦੇ ਸਟੱਫ ਦੀ, ਇਹ ਹੈਗਾ ਹੈ ਜੀ ਕ੍ਰਸ਼ ਕਾਟਨ ਦਾ ਜਿਹੜਾ ਸਟੱਫ ਹੈਗਾ ਤੇ ਇਹਦੇ ਵਿੱਚ ਬਹੁਤ ਹੀ ਸੋਹਣਾ ਵਾਈਟ ਕਲਰ ਤੇ ਜਿਹੜਾ ਗ੍ਰੇ ਕਲਰ ਦਾ ਕੰਬੀਨੇਸ਼ਨ ਹੈ ਪੂਰੇ ਸੂਟ ਦੇ ਵਿੱਚ। ਜਿਹੜਾ ਆਲ ਓਵਰ ਸੂਟ ਹੈਗਾ, ਇਦਾਂ ਲਾਈਨਸ ਵਾਲਾ ਜਿਹੜਾ ਪ੍ਰਿੰਟ ਬਣਿਆ ਹੋਇਆ ਸੂਟ ਦੇ ਵਿੱਚ। ਸੋ ਇਹਦੇ ਤੇ ਆਪਾਂ ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਕੀਤੀ ਹੈਗੀ। ਸੋ ਮੈਂ ਤੁਹਾਨੂੰ ਵਨ ਬਾਏ ਵਨ ਜਿਹੜੀ ਚੈੱਕ ਕਰਵਾਉਣੀ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖੋ ਵੀ ਇਹਦੇ ਘੇਰੇ ਤੇ ਬਹੁਤ ਸੋਹਣੀ ਆਪਾਂ ਜਿਹੜੀ ਕੱਟ ਵਰਕ ਕੀਤੀ ਹੋਈ ਹੈਗੀ। ਦੇਖੋ ਤੁਸੀਂ, ਮਹਿੰਦੀਆ ਕਲਰ ਦੇ ਨਾਲ ਜਿਹੜੀ ਆਪਾਂ ਕੱਟ ਵਰਕ ਕੀਤੀ ਹੋਈ ਹੈਗੀ, ਕਲੋਜ਼ਲੀ ਦੇਖੋ। ਸੋ ਪਹਿਲਾਂ ਤਾਂ ਇਹਦੇ ਚਾਰ ਚੁਫੇਰੇ ਜਿਹੜੀ ਆਪਾਂ ਕੱਟ ਵਰਕ ਕੀਤੀ ਹੋਈ ਹੈਗੀ, ਇੱਧਰ ਤੋਂ ਲੈ ਕੇ ਇੱਦਾਂ ਨੂੰ ਉੱਪਰ ਤੱਕ, ਤੇ then ਇਸ ਤੋਂ ਬਾਅਦ ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਹੈਗੇ। ਤੇ ਦੇਖੋ ਤੁਸੀਂ, 3 ਫਲਾਵਰਸ ਹੈਗਾ। ਸੋ ਜੇ ਕਿਸੇ ਦੀ ਹਨਾ ਮਤਲਬ ਅਗਲੇ ਨੇ ਆਪਣੇ ਘੇਰੇ ਦੀ ਲੈਂਥ ਵਧਾਉਣੀ ਹੋਵੇ ਤਾਂ ਉਹਦੇ ਅਕੋਰਡਿੰਗ ਆ ਜਿਹੜੇ ਫਲਾਵਰਸ ਵੀ ਜਿਹੜੇ ਇਨਕਰੀਜ਼ ਹੋ ਜਾਣਗੇ ਹਨਾ, ਉਹਦੇ ਅਕੋਰਡਿੰਗ ਆਪਾਂ ਕਰਵਾ ਸਕਦੇ ਹੈਗੇ। ਸੋ ਇਹਦੇ ਵਿੱਚ ਜਿਹੜਾ ਤਿੰਨ ਫਲਾਵਰਸ ਬਣਾਏ ਹੋਏ ਆਪਾਂ, ਤੇ ਤੁਸੀਂ ਫਲਾਵਰਸ ਦੇ ਵਿੱਚ ਕਲਰ ਦੇਖੋ, ਕਿਹੜੇ ਕਿਹੜੇ ਕਲਰ ਕੰਬੀਨੇਸ਼ਨ ਆ ਜਿਹੜੇ ਉਹ ਯੂਜ਼ ਕੀਤੇ ਗਏ ਹੈਗੇ। ਸੋ ਇਹਦੇ ਵਿੱਚ ਦੇਖੋ ਤੁਸੀਂ, ਡਾਰਕ ਰੈੱਡ ਕਲਰ ਯੂਜ਼ ਕੀਤਾ ਗਿਆ ਹੈ, ਬੇਬੀ ਪਿੰਕ ਕਲਰ ਯੂਜ਼ ਕੀਤਾ ਗਿਆ ਹੈ, ਪੈਰਟ ਕਲਰ ਯੂਜ਼ ਕੀਤਾ ਗਿਆ ਹੈਗਾ, ਮੋਰ ਪੰਖੀਆ ਕਲਰ ਆਪਾਂ ਬੋਲ ਸਕਦੇ, ਨੇਵੀ ਕਲਰ ਯੂਜ਼ ਕੀਤਾ ਹੋਇਆ ਹੈਗਾ। ਸੋ ਦੇਖੋ ਤੁਸੀਂ, ਦੀਦੀ ਨੇ ਕਿੰਨੇ ਸੋਹਣੇ ਜਿਹੜੇ ਕਲਰ ਕੰਬੀਨੇਸ਼ਨ, ਮਤਲਬ ਕਿੰਨਾ ਅਟਰੈਕਟਿਵ ਜਿਹੀ ਲੁੱਕ ਦੇ ਰਿਹਾ ਸੂਟ ਨੂੰ। ਸੂਟ ਜਿਵੇਂ ਜਮਾਂ ਲਾਈਟ ਕਲਰ ਦਾ ਤੇ ਇਹਦੇ ਤੇ ਡਾਰਕ ਕਲਰ ਦੇ ਜਿਹੜੇ ਫਲਾਵਰਸ ਬਣਾਏ ਹੋਏ ਹੈਗੇ। ਸੋ ਇਹ ਜਿਹੜੀ ਸੂਟ ਦੀ ਜਿਹੜੀ ਬਿਊਟੀ ਉਹਨੂੰ ਇਨਹਾਂਸ ਕਰ ਰਹੇ ਹੈਗੇ, ਦੇਖੋ ਤੁਸੀਂ। Then ਇਸ ਤੋਂ ਬਾਅਦ ਇਹਦੇ ਹੈਗਾ ਹੈ ਜੀ ਬਾਜ਼ੂ ਤੇ ਵਰਕ। ਸੋ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਜ਼ੂ ਦਾ ਵਰਕ। ਹਾਂਜੀ, ਤੇ ਜਿਹੜੀ ਇਹ ਵਾਲੀ ਕੱਟ ਵਰਕ ਹੈਗੀ, ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ ਤੇ। ਤੇ ਇਹਦੇ ਤੇ ਨਾਰਮਲ ਜਸਟ ਆਪਾਂ ਕੱਟ ਵਰਕ ਕੀਤੀ ਇਹਦੀ ਬੈਕ ਸਾਈਡ ਤੇ, ਤੇ ਕੋਈ ਫਲਾਵਰਸ ਦਾ ਕੰਬੀਨੇਸ਼ਨ ਨਹੀਂਗਾ। ਜਿਹੜੀ ਫਲਾਵਰਸ ਹੈ ਉਹ ਆਪਾਂ ਮਤਲਬ ਸ਼ਰਟ ਦੀ ਅਗਲੀ ਸਾਈਡ ਤੇ ਸ਼ੋਅ ਕੀਤੇ ਹੈਗੇ, ਬੈਕ ਸਾਈਡ ਤੇ ਜਸਟ ਆਪਾਂ ਨਾਰਮਲ ਸਿੰਪਲੀ ਕੱਟ ਵਰਕ ਕੀਤੀ ਹੋਈ ਹੈਗੀ। ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਤੇ ਸਫਾਈ ਦੇਖੋ ਤੁਸੀਂ, ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ। ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਇਹਦੇ ਤੇ। So same kind of work ਆ ਜਿਹੜਾ ਇਹਦੀ ਬਾਜ਼ੂ ਤੇ ਹੈ, ਸਿਮਿਲਰਲੀ ਕੱਟ ਵਰਕ ਇਹਦੀ ਬਾਜ਼ੂ ਤੇ ਬਣੀ ਹੋਈ ਹੈਗੀ। ਸੋ ਹੁਣ ਮੈਂ ਤੁਹਾਨੂੰ ਇਹਦੀ ਬਾਜ਼ੂ ਵੀ ਚੈੱਕ ਕਰਵਾਉਣੀ ਹੈਗੀ।
ਹਾਂਜੀ, ਤੇ ਜਿਹੜੀ ਇਹ ਵਾਲੀ ਕੱਟ ਵਰਕ ਹੈਗੀ, ਇਹ ਹੈਗੀ ਹੈ ਜੀ ਇਹਦੀ ਬਾਜ਼ੂ ਤੇ। ਇਹਦੀ ਬਾਜ਼ੂ ਤੇ ਬਹੁਤ ਹੀ ਸੋਹਣੀ ਕੱਟ ਵਰਕ ਦੇ ਨਾਲ ਇੱਕ ਸਿੰਗਲ ਫਲਾਵਰ ਦਾ ਕੰਬੀਨੇਸ਼ਨ ਹੈ। ਜਿੱਦਾਂ ਘੇਰੇ ਤੇ ਤਿੰਨ ਫਲਾਵਰਸ ਸ਼ੋਅ ਕੀਤੇ ਸੀਗੇ ਹਨਾ, ਮਤਲਬ ਐਮਬ੍ਰੋਇਡਰੀ ਕੀਤੀ ਸੀ ਤਿੰਨ ਫਲਾਵਰਸ ਦੀ, ਬਟ ਬਾਜ਼ੂ ਤੇ ਜਿਹੜਾ ਮਤਲਬ ਸਿਰਫ ਇੱਕ ਸਿੰਗਲ ਫਲਾਵਰ ਦੀ ਜਿਹੜਾ ਐਮਬ੍ਰੋਇਡਰੀ ਕੀਤੀ ਦੀਦੀ ਨੇ। ਸੋ ਇਹ ਹੋ ਗਈ ਇਹਦੀ ਫਸਟ ਬਾਜ਼ੂ। ਇਹ ਹਜੇ ਪ੍ਰੋਪਰ ਆਪਾਂ ਕੱਟਿਆ ਨਹੀਂ ਹੋਇਆਗਾ, ਜਸਟ ਹਜੇ ਹੁਣੇ ਹੀ ਮਤਲਬ ਕੱਢ ਕੇ ਹਟੇ ਸੀ, ਮਸ਼ੀਨ ਫਰੇਮ ਉਤਾਰਿਆ ਹੀ ਸੀਗਾ, ਤਾਂ ਮੈਨੂੰ ਲੱਗਿਆ ਵੀ ਮਤਲਬ ਵੀਡੀਓ ਬਣਾ ਕੇ ਨਾ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਇਹ ਹੋ ਗਈ ਜੀ ਇਹਦੀ ਸੈਕਿੰਡ ਬਾਜ਼ੂ। ਸਿਮਿਲਰਲੀ ਇਹਦੇ 'ਚ ਵੀ ਬਹੁਤ ਸੋਹਣਾ ਕੱਟ ਵਰਕ ਬਣਿਆ ਹੋਇਆ ਹੈਗਾ ਤੇ ਹਲਕਾ ਜਿਹਾ ਇੱਕ ਇੱਕ ਫਲਾਵਰਸ ਬਣਿਆ ਹੋਇਆ ਹੈਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਵਾਉਣ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਇੱਕ ਮੈਸੇਜ ਡ੍ਰੌਪ ਕਰ ਸਕਦੇ ਹੋਗੇ। ਸੋ ਇਸ ਤੋਂ ਬਾਅਦ ਮੈਂ ਤੁਹਾਨੂੰ ਸੂਟ ਦੀ ਜਿਹੜੀ ਫਰਦਰ ਡਿਟੇਲ ਦੇਵਾਂਗੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਵਾਉਣ ਲਈ ਤੁਸੀਂ ਸਾਨੂੰ ਐਟ ਐਨੀ ਟਾਈਮ ਕਾਲ ਕਰ ਸਕਦੇ ਹੋਗੇ। ਰੀਜ਼ਨੇਬਲ ਪ੍ਰਾਈਸ ਤੇ ਮੈਂ ਗਾਰੰਟੀ ਦਿੰਨੀ ਆ ਵੀ ਅਸੀਂ ਜਿਹੜੇ ਤੁਹਾਡੇ ਸੂਟ ਆ, ਵਧੀਆ ਟਰਸਟੇਬਲ ਅਸੀਂ ਵਰਕ ਕਰਾਂਗੇ। ਸੋ ਸਾਡੇ ਤੋਂ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਜ਼ਰੂਰ ਕਢਵਾਓ।